ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਦਾ ਸਿਆਸੀ ਕਰੀਅਰ ਇਸ ਸਮੇਂ ਦਾਅ ਦੇ ਉੱਤੇ ਲੱਗਿਆ ਹੈ। ਜਦੋਂ ਦੇ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹਿਆ ਤੇ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਿਆਸੀ ਰੇਲ ਗੱਡੀ ਲੀਹ ਤੋਂ ਲੱਥੀ ਜਾਪਦੀ ਹੈ। ਲਗਾਤਾਰ ਪੰਜਾਬ ਦੀਆਂ ਸੁਰਖੀਆਂ ਅਤੇ ਸਰਗਰਮ ਰਾਜਨੀਤੀ ਤੋਂ ਕੈਪਟਨ ਪਰਿਵਾਰ ਦੀ ਦੂਰੀ ਹੈ। ਚਰਚਾ ਇਹ ਨੇ ਕਿ ਉਹਨਾਂ ਦੀ ਧਰਮ ਪਤਨੀ ਪਰਨੀਤ ਕੌਰ ਅੱਜ ਜਾਂ ਕੱਲ੍ਹ ਨੂੰ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਸਕਦੇ ਆ। ਭਾਰਤੀ ਜਨਤਾ ਪਾਰਟੀ 'ਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਸਿਰਫ ਰਸਮੀ ਤੌਰ ਤੇ ਹੋਣੀ ਹੈ। ਲਗਭਗ ਜਦੋਂ ਦੇ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ 'ਚ ਗਏ ਆ, ਉਸ ਦਿਨ ਤੋਂ ਹੀ ਜਿਹੜੀ ਹੈ ਪਰਨੀਤ ਕੌਰ ਨੂੰ ਕਾਂਗਰਸ ਨੇ ਸਸਪੈਂਡ ਕੀਤਾ ਹੋਇਆ ਹੈ ਅਤੇ ਜਿਹੜੀ ਲਗਭਗ ਗੈਰ ਉਪਚਾਰਿਕ ਜਿਹੜੀ ਸ਼ਮੂਲੀਅਤ ਹੈ ਉਹ ਭਾਜਪਾ 'ਚ ਪਰਨੀਤ ਕੌਰ ਦੀ ਹੈਗੀ ਹੈ, ਕਿਉਂਕਿ ਪਰਨੀਤ ਕੌਰ ਦੇ ਵੱਲੋਂ ਜਿਹੜਾ ਐਂਟੀ ਡਿਫੈਕਸ਼ਨ ਲਾ, ਯਾਨੀ ਕਿ ਦਲ ਬਦਲੂ ਕਾਨੂੰਨ ਤੋਂ ਬਚਣਾ ਸੀ, ਇਸ ਕਰਕੇ ਸ਼ਮੂਲੀਅਤ ਨਹੀਂ ਕੀਤੀ ਗਈ। ਹੁਣ ਉਹਨਾਂ ਨੂੰ ਕੋਈ ਬਹੁਤੀ ਇਸ ਦੀ ਲੋੜ ਨਹੀਂ ਹੈ, ਇਸ ਕਰਕੇ ਸ਼ਮੂਲੀਅਤ ਕੀਤੀ ਜਾਣੀ ਹੈ। ਆਖਿਰਕਾਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦੀ ਸਿਆਸਤ ਅਤੇ ਉਹਨਾਂ ਦਾ ਸਿਆਸੀ ਭਵਿੱਖ ਕਿਸ ਤਰ੍ਹਾਂ ਦਾ ਰਹੇਗਾ, ਇਸ ਬਾਰੇ ਗੱਲਬਾਤ ਕਰਾਂਗੇ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਲੈ ਕੇ ਕਾਫੀ ਗੱਲਾਂ ਸਾਹਮਣੇ ਆ ਰਹੀਆਂ ਨੇ। ਨਿਊ ਮੋਤੀ ਮਹਿਲ ਦੀ ਸਿਆਸਤ ਅਤੇ ਸਿਆਸਤ ਦੇ ਵਿੱਚ ਰੌਣਕ ਮੇਲਾ ਜਿਹੜਾ ਆ ਉਹ ਕਾਫੀ ਲੰਬੇ ਸਮੇਂ ਤੋਂ ਘਟ ਗਿਆ ਹੈ। ਇੱਕ ਤਾਂ ਕਾਂਗਰਸ ਤੋਂ ਜਦੋਂ ਦੇ ਕੈਪਟਨ ਅਲੱਗ ਹੋਏ ਆ, ਉਸ ਦਿਨ ਤੋਂ ਲੈ ਕੇ ਉਹਨਾਂ ਦੇ ਆਲੇ ਦੁਆਲੇ ਕਾਂਗਰਸੀਆਂ ਦਾ ਜੋ ਗਲਬਾ ਹੁੰਦਾ ਸੀ ਉਹ ਵੀ ਛੱਟ ਗਿਆ ਅਤੇ ਉਹਨਾਂ ਦੇ ਖਾਸਮ ਖਾਸ ਲੋਕ ਭਾਰਤੀ ਜਨਤਾ ਪਾਰਟੀ 'ਚ ਉਹਨਾਂ ਦੇ ਨਾਲ ਹੀ ਚਲੇ ਗਏ। ਕੈਪਟਨ ਅਮਰਿੰਦਰ ਸਿੰਘ 2022 ਦੀਆਂ ਵਿਧਾਨ ਸਭਾ ਚੋਣਾਂ ਬੁਰੀ ਤਰ੍ਹਾਂ ਨਾਲ ਹਾਰੇ। ਆਮ ਆਦਮੀ ਪਾਰਟੀ ਦੇ ਅਜੀਤਪਾਲ ਕੋਹਲੀ ਨੇ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਮਾਤ ਦਿੱਤੀ। ਕੈਪਟਨ ਅਮਰਿੰਦਰ ਸਿੰਘ ਨੂੰ ਆਪਣੀ ਜ਼ਮਾਨਤ ਬਚਾਉਣੀ ਔਖੀ ਹੋ ਗਈ। ਕੈਪਟਨ ਅਮਰਿੰਦਰ ਸਿੰਘ ਜਿਸ ਦਿਨ ਤੋਂ ਕਾਂਗਰਸ ਤੋਂ ਰੁਖਸਤ ਹੋਏ ਹੈ, ਭਾਰਤੀ ਜਨਤਾ ਪਾਰਟੀ 'ਚ ਉਹਨਾਂ ਨੂੰ ਵੱਡੇ ਲੀਡਰ ਦੇ ਤੌਰ ਤੇ ਸੈਲੀਬ੍ਰੇਟ ਤਾਂ ਜ਼ਰੂਰ ਕੀਤਾ ਜਾਂਦਾ ਹੈ। ਕੈਪਟਨ ਦੀ ਧੀ ਜੈਇੰਦਰ ਕੌਰ ਨੂੰ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੀ ਮਹਿਲਾ ਮੋਰਚਾ ਦਾ ਪ੍ਰਧਾਨ ਵੀ ਬਣਾਇਆ। ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਕੈਪਟਨ ਪਰਿਵਾਰ ਦੇ ਵਿੱਚੋਂ ਕਿਸੇ ਨੂੰ ਟਿਕਟ ਦੇ ਸਕਦੀ ਹੈ। ਚਰਚਾ ਇਹ ਸੀ ਕਿ ਇਸ ਵਾਰ ਬੀਬਾ ਜੈਇੰਦਰ ਕੌਰ ਚੋਣ ਮੈਦਾਨ 'ਚ ਉਤਰਨਗੇ, ਪਰ ਬੀਬਾ ਜੈਇੰਦਰ ਕੌਰ ਨੇ ਖੁਦ ਇਸ ਗੱਲ ਤੇ ਵਿਰਾਮ ਚਿੰਨ੍ਹ ਲਾ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰੀ ਮਾਤਾ ਕੁਝ ਹੀ ਦਿਨਾਂ ਦੇ ਵਿੱਚ ਜਾਂ ਕੁਝ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਣਗੇ, ਉਸ ਤੋਂ ਬਾਅਦ ਉਹੀ ਲੋਕ ਸਭਾ ਦੀ ਚੋਣ ਲੜਨਗੇ, ਮੇਰੀ ਵਾਰੀ 2-3 ਸਾਲ ਬਾਅਦ ਹੋਣੀ ਹੈ। ਭਾਵ ਇਸ਼ਾਰਾ ਕਿੱਧਰ ਹੈ ਜੈਇੰਦਰ ਕੌਰ ਦਾ? ਜੈਇੰਦਰ ਕੌਰ ਆਪਣੇ ਲਈ ਵਿਧਾਨ ਸਭਾ ਦਾ ਜਿਹੜਾ ਮੈਦਾਨ ਹੈ ਉਹ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜੈਇੰਦਰ ਕੌਰ ਲਗਾਤਾਰ ਜਿਹੜਾ ਆਪਣੇ ਬਾਪ ਅਤੇ ਮਾਂ ਦੀ ਥਾਂ ਦੇ ਉੱਤੇ ਸਿਆਸੀ ਸਰਗਰਮੀਆਂ 'ਚ ਹਿੱਸਾ ਲੈ ਰਹੇ ਨੇ। ਪਟਿਆਲਾ ਦੇ ਅੰਦਰ ਕਿਸੇ ਵੀ ਪ੍ਰਕਾਰ ਦਾ ਕੋਈ ਪ੍ਰੋਗਰਾਮ ਹੋਵੇ, ਕੋਈ ਸਿਆਸੀ, ਕੋਈ ਸਮਾਜਿਕ ਪ੍ਰੋਗਰਾਮ ਹੋਵੇ, ਉੱਥੇ ਬੀਬਾ ਜੈਇੰਦਰ ਕੌਰ ਦੀ ਜਿਹੜੀ ਹਾਜ਼ਰੀ ਹੈ ਉਹ ਸੁਭਾਵਿਕ ਹੁੰਦੀ ਹੈ, ਉੱਥੇ ਵਿਖਦੀ ਹੈ। ਬੀਬਾ ਜੈਇੰਦਰ ਕੌਰ ਨੂੰ ਸਿਆਸਤ ਪਿਤਾ ਪੁਰਖੀ ਮਿਲੀ ਹੈ। ਉਹਨਾਂ ਦੇ ਦਾਦਾ ਪੜਦਾਦਾ ਪਟਿਆਲਾ ਰਿਆਸਤ ਦੇ ਰਾਜੇ ਸੀ। ਉਹਨਾਂ ਦੇ ਪਿਤਾ ਜਿਹੜੇ ਹੈ ਉਹ ਪਟਿਆਲਾ ਰਿਆਸਤ ਦੇ ਰਾਜੇ ਵੀ ਰਹੇ। ਉਸ ਤੋਂ ਬਾਅਦ ਉਹ ਮੁੱਖ ਮੰਤਰੀ ਵੇ। ਲੰਬਾ ਸਮਾਂ ਉਹਨਾਂ ਦਾ ਸਿਆਸਤ ਦੇ ਨਾਲ ਜਿਹੜਾ ਜੁੜਾਅ ਹੈ ਉਹ ਪਿਤਾ ਪੁਰਖੀ ਰਿਹਾ ਹੈ। ਗਰਾਊਂਡ ਦੇ ਉੱਤੇ ਇੱਕ ਸਿਆਸੀ ਵਰਕਰ ਦੇ ਤੌਰ ਤੇ ਬੀਬਾ ਜੈਇੰਦਰ ਕੌਰ ਨੇ ਕਦੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ। ਉਹਨਾਂ ਦੇ ਭਰਾ ਰਾਣਿੰਦਰ ਸਿੰਘ ਲੰਬਾ ਸਮਾਂ ਕਾਂਗਰਸ ਦੇ ਵਿੱਚ ਵਿਚਰਦੇ ਰਹੇ। ਦੋ ਇਲੈਕਸ਼ਨਾਂ ਧੜੱਲੇ ਦੇ ਨਾਲ ਉਹ ਹਾਰੇ।
ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ ਜੇਕਰ ਸਿਆਸੀ ਜਾਨਸ਼ੀਨ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਰਣਿੰਦਰ ਨੂੰ ਬਣਾਇਆ ਗਿਆ। ਰਣਿੰਦਰ ਦੀ ਹਾਰ ਜਿਹੜੀ ਆ ਚੋਣਾਂ ਦੇ ਵਿੱਚ, ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਦੇ ਵਿੱਚ ਇਸ ਪ੍ਰਕਾਰ ਦੀ ਹੋਈ ਕਿ ਉਹਨਾਂ ਨੇ ਸਿਆਸਤ ਤੋਂ ਮੂੰਹ ਮੋੜ ਲਿਆ। ਕਾਫੀ ਲੰਬਾ ਸਮਾਂ ਕੈਪਟਨ ਅਮਰਿੰਦਰ ਸਿੰਘ ਖੁਦ ਹੀ ਵਿਚਰਦੇ ਰਹੇ। ਅਖੀਰ ਤੇ ਉਹਨਾਂ ਨੇ ਆਪਣੀ ਧੀ ਨੂੰ ਚੋਣ ਮੈਦਾਨ ਦੇ ਵਿੱਚ ਲਿਆਉਣ ਦਾ ਫੈਸਲਾ ਕੀਤਾ, ਸਿਆਸੀ ਮੈਦਾਨ 'ਚ ਲਿਆਉਣ ਦਾ ਫੈਸਲਾ ਕੀਤਾ ਹੈ। ਹੁਣ ਗੱਲ ਸਪਸ਼ਟ ਇੱਥੇ ਇਹ ਹੁੰਦੀ ਹੈ ਕਿ ਬੀਬਾ ਜੈਇੰਦਰ ਕੌਰ ਵਿਧਾਨ ਸਭਾ ਚੋਣਾਂ ਲੜਨਗੇ, ਜੋ ਇਸ਼ਾਰਾ ਬੀਬਾ ਜੈਇੰਦਰ ਕੌਰ ਨੇ ਕੀਤਾ ਹੈ ਤੇ ਇਸ ਇਸ਼ਾਰੇ ਨੂੰ ਇਸੇ ਤਰ੍ਹਾਂ ਨਾਲ ਸਮਝਣ ਲਈ ਮਜਬੂਰ ਕਰਦੀ ਹੈ। ਤੇ ਪ੍ਰਨੀਤ ਕੌਰ ਜਿਹੜੇ ਨੇ ਉਹ ਲੋਕ ਸਭਾ ਚੋਣਾਂ ਲੜਨਗੇ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਤੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੈਪਟਨ ਪਰਿਵਾਰ ਹੈ ਜਿਹੜਾ, ਉਹਦਾ ਬਹੁਤ ਵੱਡਾ ਜ਼ੋਰ ਹੈ ਜਿਹੜਾ ਉਹ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਕਰਾਉਣ ਤੇ ਲੱਗਿਆ ਹੋਇਆ, ਕਿਉਂਕਿ ਜੇਕਰ ਵੋਟਾਂ ਦੇ ਲਹਿਜੇ ਨਾਲ ਦੇਖਿਆ ਜਾਵੇ ਤਾਂ ਕੈਪਟਨ ਪਰਿਵਾਰ 60 ਤੋਂ 70 ਹਜ਼ਾਰ ਵੋਟਾਂ ਦੇ ਵਿੱਚ ਸਿਮਟ ਜਾਵੇਗਾ ਜੇਕਰ ਉਹ ਭਾਜਪਾ ਦੀ ਟਿਕਟ ਦੇ ਉੱਤੇ ਚੋਣ ਮੈਦਾਨ 'ਚ ਆਉਂਦਾ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੀ ਗਿਣਤੀ ਮਿੰਤੀ ਇਹੀ ਦੱਸਦੀ ਹੈ। ਜੇਕਰ ਅਕਾਲੀ ਦਲ ਇਕੱਠਾ ਹੋ ਜਾਂਦਾ ਹੈ, ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਇਲੈਕਸ਼ਨ ਨਾ ਜਿੱਤ ਸਕੇ, ਪਰ ਇੱਕ ਸ਼ਰਮਨਾਕ ਹਾਰ ਹੈ ਜਿਹੜੀ ਉਹ ਤੋਂ ਬਚ ਸਕਦਾ ਹੈ। ਕੁੱਲ ਮਿਲਾ ਕੇ ਕਿਹਾ ਜਾਵੇ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ ਜਿਹੜਾ ਸਿਆਸੀ ਭਵਿੱਖ ਹੈ ਇਸ ਸਮੇਂ ਦਾਅ ਤੇ ਲੱਗਿਆ, ਉਸ ਦੇ ਉੱਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਲੱਗਿਆ। ਇਹ ਲੋਕ ਸਭਾ ਚੋਣਾਂ ਤੋਂ ਬਾਅਦ ਸਪਸ਼ਟ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਲੋਕ ਪਹਿਲਾਂ ਵਾਂਗ ਪਿਆਰ ਕਰਦੇ ਆ ਜਾਂ ਇਸ ਵਾਰ ਫਿਰ 2022 ਦੀਆਂ ਵਿਧਾਨ ਸਭਾ ਚੋਣਾਂ ਵਾਂਗ ਜ਼ਮਾਨਤ ਤੱਕ ਜ਼ਬਤ ਕਰਾ ਦਿੰਦੇ ਆ।